congress ਪ੍ਰਧਾਨ sunil jakhad ਦਾ ਕਹਿਣਾ ਹੈ ਕਿ ਸੂਬਾ ਸਰਕਾਰ ਖਿਲਾਫ ਅਕਾਲੀ ਦਲ ਦੇ ਧਰਨੇ 'ਚ ਸ਼ਾਮਲ ਹੋ ਕੇ ਸ਼੍ਰੋਮਣੀ ਕਮੇਟੀ ਪ੍ਰਧਾਨ kirpal singh badungar ਨੇ ਸਾਫ਼ ਕਰ ਦਿੱਤਾ ਹੈ ਕਿ ਉਹ ਸ਼੍ਰੋਮਣੀ ਕਮੇਟੀ ਤੋਂ ਬਾਅਦ ਹੁਣ ਅਕਾਲੀ ਦਲ ਤੇ ਨਜ਼ਰ ਟਿਕਾਏ ਬੈਠੇ ਨੇ। jalandhar ਪਹੁੰਚੇ congress ਪ੍ਰਧਾਨ ਨੇ ਕਿਹਾ ਕਿ ਬੰਡੂਗਰ ਉਹ ਕਰ ਰਹੇ ਨੇ ਜੋ ਕਿ ਸਾਬਕਾ ਕਮੇਟੀ ਪ੍ਰਧਾਨ ਤਲਵੰਡੀ ਤੇ ਟੋਹਰਾ ਵੀ ਨਾ ਕਰ ਸਕੇ।
ਜਿਹੜਾ ਕੰਮ ਟੋਹਰਾ ਸਾਹਿਬ ਨਹੀਂ ਕਰ ਸਕੇ, ਜਿਹੜਾ ਤਲਵੰਡੀ ਸਾਹਿਬ ਨਹੀਂ ਕਰ ਸਕੇ, ਉਹ ਮੈਨੂੰ ਲੱਗਦਾ ਬਡੂੰਗਰ ਸਾਹਿਬ ਕਰਨ ਜਾ ਰਹੇ ਹੈ। He has realized the weakness ਵੀ ਅੱਜ ਜਿਹੜਾ ਆ ਇੱਕ ਪਰਿਵਾਰ ਨੇ ਕਾਬੂ ਕਰ ਰੱਖਿਆ ਸੀਗਾ ਦਲ, I think he has thrown the gauntlet ਜਿਹੜਾ ਬਡੂੰਗਰ ਸਾਹਿਬ ਨੇ ਹੈ ਆ ਤਾਂ ਦੂਜੇ ਪਾਸੇ ਲਈ ਫਿਰਦੇ ਆ। He is the now putting himself as a claimant to the throne. SGPC ਨਾਲ ਉਹਨੇ ਕਾਬੂ ਨਹੀਂ ਰਹਿਣਾ। Never underestimate a guy. ਉਹ ਕੰਮ ਕਰਨ ਲੱਗੇ ਹੈ ਜਿਹੜਾ ਪਹਿਲਾਂ ਤਲਵੰਡੀ ਸਾਹਿਬ ਹੀ ਆਪਣੇ ਟੋਹਰਾ ਸਾਹਿਬ ਨਹੀਂ ਕਰ ਸਕੇ, ਜਿਨ੍ਹਾਂ ਨੂੰ ਇਹਨਾਂ ਨੇ ਸਾਈਡ ਟਰੈਕ ਕਰਤਾ ਸੀਗਾ। I is Badungar Sahib is maybe angling the political position. He wants to head the Akali Dal. He is not going to be content with just being the SGPC Pradhan. That's what I'm saying.
ਜ਼ਿਕਰਯੋਗ ਹੈ ਕਿ 12 ਤਰੀਕ ਨੂੰ ਅਕਾਲੀ ਭਾਜਪਾ ਗੱਠਜੋੜ ਵੱਲੋਂ ਕੀਤੇ ਗਏ ਧਰਨੇ ਪ੍ਰਦਰਸ਼ਨਾਂ 'ਚ ਸ਼੍ਰੋਮਣੀ ਕਮੇਟੀ ਪ੍ਰਧਾਨ kirpal singh badungar ਨੇ ਪਟਿਆਲਾ ਤੋਂ ਹਿੱਸਾ ਲੈ ਕੇ ਕਈ ਸਵਾਲਾਂ ਨੂੰ ਜਨਮ ਦੇ ਦਿੱਤਾ ਸੀ। jalandhar ਤੋਂ ਰਮਨਦੀਪ ਸਿੰਘ ਸੋਢੀ, Jagbani ਟੀਵੀ।